ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ video ਲੱਗਿਆ ਬਣਾਉਣ ਪਿੰਡ ਆਪਾਂ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਨੀਟਾ ਡੇਅਰੀ ਫਾਰਮ ਤੇ। ਤੇ ਅੱਜ ਦੀ video ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਇੱਕ ਬਿਲਕੁਲ ਤਾਜ਼ੀ ਝੋਟੀ ਦਿਖਾਵਾਂਗੇ ਤੇ ਤਿੰਨ ਗੱਭਣਾਂ ਤਿਆਰ ਹੈ ਤੇ ਇੱਕ ਵਹਿੜ ਗੱਭਣ ਤਿਆਰ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਨੀਟੇ ਦੇ ਕੋਲ ਤੇ ਆਜੋ ਕਰੀਏ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਵੀਰ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੋ।
ਠੀਕ ਹੈ ਜੀ। ਤੇ ਭਈਆ ਦੱਸਿਓ ਪਹਿਲੇ ਨੰਬਰ ਤੇ ਨੀਲੀ ਬੂਰੀ।
ਇਹ ਝੋਟੀ ਵੀਰ ਜੀ ਦੂਜੇ ਸੂਏ ਹੁਣ ਸੂਣੀ ਆ ਤੇ ਦੰਦਾਂ 'ਚ ਝੋਟੀ ਛੇ ਦੰਦ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ ਬਾਰਾਂ ਕਿਲੋ ਦਾ ਇਹਦਾ।
ਠੀਕ ਹੈ, ਠੀਕ ਹੈ ਜੀ।
ਬਾਕੀ ਸਾਫ ਸੁਥਰੀ ਬੜੀ ਹੈ, ਪਲੀ ਪੁਲੀ ਵੀ ਵੇਖ ਲਓ ਕਿੱਦਾਂ ਝੋਟੀ ਪੂਰੀ।
ਠੀਕ ਹੈ, ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਨੀਲੀ ਤੇ ਪੂਰੀ ਆ।
ਤੇ ਵੇਖੋ ਪੁੱਠਾ ਪੱਠਾ ਕਿੱਦਾਂ ਦਾ, ਸਾਫ ਇੰਨੀ ਆ, ਥਣ ਵੇਖੋ ਕਿੱਥੇ ਕਿਤੇ, ਤੇ ਹਾਲੇ ਹਫਤਾ ਖੜਦੀ ਆ, ਦਸ ਦਿਨ ਵੀ ਲੈ ਸਕਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਥਣ ਵੇਖੋ ਪਿੱਛੋਂ ਬਾਹਰ ਬਾਹਰ ਲੱਗਾ ਝੋਟੀ।
ਲਓ ਜੀ, ਥਾਣ ਥੂਣ ਵੱਲੋਂ ਤੇ ਬਹੁਤ ਹੀ ਚੰਗੀ ਬਾਕਮਾਲ ਥਣ ਲੱਗਾ ਤੇ ਪਿੱਠ ਪੁੜਾ ਵੀ ਬਹੁਤ ਹੀ ਚੌੜਾ ਵਾ ਤੇ ਪਿਓਰ ਆ ਗਈ ਆ ਨੀਲੀ ਬੂਰੀ ਦੇ ਵਿੱਚ। ਤੇ ਪਹਿਲੇ ਸੂਏ ਦਾ ਦਸ ਬਾਰਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਹੁਣ ਦਿਨ ਗਿਣਤੀ ਦੇ ਦਸ ਤੋਂ ਬਾਰਾਂ ਹੋਰ ਲੈ ਜਾਊਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਸੂਣ ਤੱਕ ਹਵਾਨਾ ਚੰਗਾ ਬਣਾ ਲੈਣਾ ਕਰਮ ਵਾਲੀ ਨੇ।
ਪਿੱਠ ਪੂੜਾ ਵੇਖੋ ਝੋਟੀ ਦਾ ਕਿੰਨਾ ਚੌੜਾ ਵੇਖੋ, ਆ ਵੇਖੋ ਉਤੋਂ
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਪਿੱਠ ਪੁੜੇ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ।
ਥੱਲਿਓਂ ਬੜੀ ਸਾਫ ਹੈ। ਥਣ ਵੇਖੋ ਕੱਲਾ ਕੱਲਾ ਐ ਕਿੱਥੇ ਕਿੱਥੇ ਲੱਗਾ।
ਠੀਕ ਹੈ, ਠੀਕ ਹੈ।
ਹਾਂ, ਬਹਾਨੇ ਤੇ ਐਸ ਬੰਨੇ ਵੀ ਡੱਬ ਜੇ ਤੇ ਪਰਲੇ ਬੰਨੇ ਵੀ ਡੱਬ ਜੇ।
ਲਓ ਜੀ, ਗਿੱਠ ਗਿੱਠ ਦੇ ਥਣ ਲੱਗਾ ਪਿਆ ਵਾ। ਤੇ ਅੱਛਾ ਜੀ, ਲਓ ਜੀ, ਦੋਨਾਂ ਸਾਈਡਾਂ ਤੇ ਡੱਬ ਡੁੱਬ ਜਿਹੜੇ ਆ ਗਏ ਆ।
ਆ ਦਿਖਾ ਦਿਓ। ਹਾਂਜੀ, ਪਰ ਪਰਲੇ ਬੰਨੇ ਵੀ ਦਿਖਾ ਦਿਓ। ਹਾਂਜੀ,
ਠੀਕ ਹੈ, ਠੀਕ ਹੈ ਜੀ।
ਬੰਦ ਬੰਦ ਕੋਈ।
ਇੱਧਰੋਂ ਵੀ ਦਿਖਾ ਦਿਓ।
ਲਓ ਜੀ, ਇੱਧਰਲੀ ਸਾਈਡ ਤੇ ਵੀ ਜਿਹੜਾ ਡੱਬ ਡੁੱਬ ਆ ਗਏ ਆ ਚੰਗੇ।
ਉਹ ਵੇਖ ਲਓ, ਬੜੀ ਝੋਟੀ ਚੰਗੀ ਹੈ। ਬੂਥੀ ਵੇਖੋ ਤਾਂ ਜਰਸੀ ਗਾਂ ਦੀ ਹੁੰਦੀ ਹੈ।
ਹਾਂਜੀ ਹਾਂਜੀ। ਲਓ ਜੀ, ਨਿੱਕਾ ਜਿਹਾ ਫੇਸ ਆ।
ਹਾਂ, ਤੇ ਬਾਕੀ ਮੁੱਲ ਵੀ ਅੱਜ ਆਪਾਂ ਬਿਲਕੁਲ ਜਾਇਜ਼ ਕਰਨੇ ਅੱਜ।
ਅੱਛਾ ਜੀ, ਤੇ ਕੀ ਮੁੱਲ ਫਿਰ ਹੁਣ ਅੱਜ ਇਹਦਾ?
ਹਾਂਜੀ, ਕਿੰਨਾ ਕਰਦੀ ਦੱਸੋ? ਜੇ ਝੋਟੀ ਸਵਾ ਕੇ ਦਈਏ ਫਿਰ ਤਾਂ ਭਾਵੇਂ ਇੱਕ ਦਸ ਪੰਦਰਾਂ ਜਦੋਂ ਨੂੰ ਮਰਜ਼ੀ ਵੇਚ ਦੋ, ਤੇ ਇਸ ਸ਼ਹਿਰ ਦੀ ਥੋੜੀ ਜਿਹੀ ਡਿਮਾਂਡ ਵੀ ਜ਼ਿਆਦੀ ਆ।
ਹਾਂਜੀ ਹਾਂਜੀ।
ਬਾਕੀ ਆਪਾਂ ਜਾਇਜ਼ ਦਵਾਂਗੇ ਬਿਲਕੁਲ ਹੁਣ।
ਠੀਕ ਹੈ ਜੀ।
ਹਾਂਜੀ, ਇੱਕ ਪੰਜ ਦੀ ਦੇ ਦਈਏ ਜੱਗੇ ਵੀਰ?
ਜੇ ਹਾਂ ਨਾ ਹੀ ਕਰੀਏ, ਜਿੱਥੇ ਕਿ ਛੱਡ ਹੀ ਦੇਣੀ।
ਦੱਸੋ ਤੁਸੀਂ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਦਿੰਦੇ, ਪਰ ਝੋਟੀ ਨੂੰ ਨਹੀਂ ਕੋਈ ਨਿੰਦ ਸਕਦਾ, ਇੱਥੇ ਆਣ ਕੇ ਸਿਰ ਤੇ ਆਣ ਕੇ ਵੇਖੇ ਚੰਗੀ ਤਰ੍ਹਾਂ।
ਲੱਖੋਂ ਕਰ ਦਈਏ ਅੰਦਰ ਮੈਂ ਦੇਣਾ। ਹਾਂਜੀ ਹਾਂਜੀ, ਨਹੀਂ ਬਿਲਕੁਲ ਕੋਈ ਸ਼ੱਕ ਨਹੀਂ ਆ।
ਹਾਂਜੀ, ਤੇ ਚਾਰ ਸਫੇਰੇ ਇੱਕੋ ਜਿਹੀ ਵਿਰਲ ਆ, ਸਾਫ ਸੁਥਰੀ ਬੜੀ ਆ।
ਹਾਂਜੀ ਹਾਂਜੀ।
ਬਾਕੀ ਥਣਾਂ ਦੀ ਪਿੱਛੇ ਪਿੱਛੇ ਦੀ ਫੁੱਲ ਸਾਡੀ ਗਰੰਟੀ ਹੋਊ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਛੱਡ ਦਈਏ ਫਿਰ ਪੰਜ ਹੀ ਉਤਲਾ ਕਿ ਹੋਰ ਛਡਾਉਣੇ ਜੇ ਥੋੜੇ ਬਹੁਤ?
ਨਹੀਂ, ਲੱਖੋਂ ਕਰ ਦਈਏ ਅੰਦਰ ਮੈਂ ਦੇਣਾ।
ਅੰਦਰ ਕਰ ਦਈਏ, ਹਜ਼ਾਰ ਛੱਡ ਦਈਏ ਕਿ ਹੋਰ?
ਹਾਂਜੀ, ਹਜ਼ਾਰ ਹੋਰ ਛੱਡ ਦਈਏ।
ਦੋ ਛੱਡੀ ਅਠਾਨਵੇਂ ਦੇ ਦਈਏ, ਚੱਲ ਇੱਕ ਹਜ਼ਾਰ ਹੋਰ ਛੋਟ ਕਰ ਦਾਂਗੇ, ਸਤਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਅਠਾਨਵੇਂ ਦੀ, ਸਤਾਨਵੇਂ ਦੀ।
ਤੇ ਜੇ ਆਪਾਂ ਇਹ ਹੁਣ ਦਾ ਹੀ ਮੁੱਲ ਆ ਮੇਰਾ ਵੀਰ, ਮੁੜ ਕੇ ਨਾ ਕੋਈ ਜੇ ਸਵਾ ਕੇ ਦਈਏ ਝੋਟੀ ਫਿਰ ਆਪਾਂ ਆਪਣੀ ਮਰਜ਼ੀ ਕਰਾਂਗੇ ਫਿਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਅੱਜ ਦਾ ਰੇਟ ਜੇ।
ਹਾਂ, ਬਾਕੀ ਝੋਟੀ 'ਚ ਕੋਈ ਸ਼ੱਕ ਹੋਵੇ ਅਸੀਂ ਜ਼ਿੰਮੇਵਾਰ ਹਾਂ ਕਿਸੇ ਗੱਲ ਦਾ ਵੀ।
ਅੱਛਾ ਜੀ,
ਇੱਥੇ ਆਣ ਕੇ ਤਸੱਲੀ ਕਰ ਲੈ, ਤਿੱਪ ਕੇ ਜੋ ਮਰਜ਼ੀ ਕਰਕੇ ਖੜੇ।
ਠੀਕ ਹੈ, ਠੀਕ ਹੈ। ਲਓ ਜੀ, ਅੱਜ ਦਾ ਮੁੱਲ ਹੈਗਾ ਜੀ ਸਤਾਨਵੇਂ ਹਜ਼ਾਰ।
ਹਾਂਜੀ ਹਾਂ, ਪਰ ਝੋਟੀ ਵੇਖ ਲਓ ਕਿੱਦਾਂ ਦੀ ਆ, ਇੱਧਰ ਵੇਖੋ ਕਿੱਦਾਂ ਦੀ ਝੋਟੀ ਆ, ਪਲੀ ਪੁਲੀ ਸਾਂਭੀ ਬੜੀ ਆ।
ਠੀਕ ਨੇ ਤੁਸੀਂ ਥੋੜੀ ਕਰੋ। ਬਿਲਕੁਲ ਜੀ, ਪਿੰਡ ਥੋੜਾ ਬਹੁਤ ਹੀ ਚੰਗਾ ਲੱਗਾ ਵਾ। ਠੀਕ ਹੈ ਜੀ।
ਹਾਂਜੀ, ਤੇ ਇਹ ਚੌਗੀ ਕੱਟੀ ਜੇ ਮੂੰਹੋਂ ਪਹਿਲਾ ਸੂਆ।
ਤੇ ਆਹ ਬਾਈ ਦੂਜੇ ਨੰਬਰ ਤੇ। ਅੱਛਾ ਜੀ,
ਹਾਂਜੀ, ਇਹ ਵੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਠੀਕ ਹੈ। ਲਓ ਜੀ, ਚਾਰ ਦੰਦ।
ਤੇ ਹਫਤਾ ਕਿੰਨੇ ਵੀ ਲੈਣਾ ਆ, ਵੱਧ ਤੋਂ ਵੱਧ ਦਸ ਦਿਨ ਅਜੇ ਇਕੱਠੀਆਂ ਹੀ ਸੂਣੀਆਂ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਲੋਹੀ ਆ ਗਈ ਏ ਤੇ ਥਣ ਥੁਣ ਮੈਨੂੰ ਸਪੈਸ਼ਲ ਲੱਗਾ ਵਾ ਤੇ ਢਿੱਲਾਂ ਢੁੱਲਾਂ ਜੇ ਕਾਫੀ ਆ ਜਿਹੜਾ ਇਹ ਬਹਾਨੇ ਦੇ, ਤੇ ਦਿਨ ਗਿਣਤੀ ਦੇ ਦਸ ਇਹ ਵੀ ਲੈ ਜਾਊਗੀ ਤੇ ਗੇਠੋਂ ਬਾਹਰ ਥਣ ਕੱਢ ਜਾਣਾ ਜਿੱਦਣ ਤਿਆਰ ਹੋ ਗਈ।
ਥਣ ਥੁਣ ਬੜਾ ਚੰਗਾ ਲੱਗਾ, ਬਣਨੀ ਬੜੀ ਹੈ ਝੋਟੀ,
ਠੀਕ ਹੈ ਜੀ। ਫੇਸ ਕੁਆਲਿਟੀ ਤੇ ਕੱਦ ਵਜਨ ਦੀ ਵੀ ਚੰਗੀ ਆ ਤੇ ਥਣ ਥੁਣ ਵੀ ਐਨ ਗੁਲਾਬੀ ਥਣ ਲੱਗਾ ਪਿਆ ਵਾ ਤੇ ਪਹਿਲਾਂ ਨੇ ਥਣ ਜਿਹੜਾ ਬਹੁਤ ਹੀ ਚੰਗਾ ਕੱਢ ਜਾਣਾ ਤੇ ਢਿੱਲਾਂ ਵੀ ਤੁਹਾਨੂੰ ਦਿਖਾਉਂਦੇ ਆ ਜੇ ਕਾਫੀ ਜ਼ਿਆਦਾ ਹਵਾਨੇ ਤੇ।
ਵੱਡੇ ਮਤਲਬ ਦੂਜੇ ਤੀਜੇ ਸੂਏ ਮਈਆਂ ਵਾਂਗੂ ਬਣੂਗੀ ਝੋਟੀ। ਤੇ ਕਾਗਜ਼ ਵਰਗਾ ਪਿੰਡਾ ਤੋਂ ਝੋਟੀ ਦਾ ਆ ਦਿਖਾ ਦਿਓ ਜਰਾ ਚੰਗੀ ਤਰ੍ਹਾਂ, ਆ ਵੇਖੋ
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਫੜਿਓ ਪੂਛ ਮਾੜੀ ਜਿਹੀ ਭਾਜੀ। ਲਓ ਜੀ, ਕਰੋ ਚੈੱਕ ਤੁਸੀਂ ਥਣ ਭਾਂਡਾ।
ਐਨ ਤੱਕ ਮੜੀ ਲੋ ਉਧਰ ਨੂੰ
ਲਵਾਨ।
ਲਓ ਜੀ, ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ।
ਬੜੀ ਜ਼ਿਆਦਾ ਖੁੱਲੇਗੀ ਝੋਟੀ।
ਠੀਕ ਹੈ ਜੀ, ਸੂਣ ਤੱਕ ਹੀ ਜਿੱਦਣ।
ਤੇ ਮੂੰਹੋਂ ਚਾਰ ਦੰਦ ਆ, ਕੋਈ ਇਹ ਨਹੀਂ ਕਹੇਗਾ ਵੀ ਚਾਰ ਹੈ ਤਾਂ ਚਾਰ ਹੀ ਹੋਏਗੀ, ਜਿਹੜਾ ਗੱਲ ਕਹੀ ਉਹ ਹੀ ਹੋਊਗੀ।
ਅੱਛਾ ਜੀ, ਬਿਲਕੁਲ ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂਜੀ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਆ ਤੇ ਸਿੰਗ ਦੀ ਕੁਆਲਿਟੀ ਵੇਖ ਲਓ, ਸਾਰੀ ਚੰਗੀ ਝੋਟੀ ਤੇ ਮੁੱਲ ਬਿਲਕੁਲ ਜਾਇਜ਼ ਇਹਦਾ ਵੀ।
ਠੀਕ ਹੈ ਜੀ।
ਤਿਆਰ ਹੈ ਝੋਟੀ, ਹੁਣ ਮੰਨ ਲਓ ਕੋਈ ਇਹ ਨਾ ਕਹੇ ਹਫਤਾ ਹੀ ਮਸਾਂ ਲੈਣਾ ਹੁਣ।
ਕਿੰਨਾ? ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਕਰ ਦਈਏ ਪਚਾਸੀ ਕੁ ਮੁੱਲ।
ਆਹੋ ਜੀ, ਸੂਣ ਦਾ ਤੇ ਬਹਾਨਾ ਲਾ ਜਾਣਾ ਨੇ ਕਰਮ ਵਾਲੀ ਨੇ ਜਿੱਦਣ ਤਿਆਰ ਹੋ ਗਈ।
ਹਾਂਜੀ,
ਤੇ ਕਰ ਦੋ ਜਾਇਜ਼ ਜਿਹਾ ਫਿਰ, ਇਹ ਵੀ ਹਾਂ ਨਾ ਹੀ।
ਅੱਸੀ ਦੇ ਦਈਏ,
ਦੋ ਛੱਡ ਦਈਏ, ਦੋ
ਹੂੰ ਪੰਜ ਹੀ ਛੱਡ ਦਈਏ, ਪਝੱਤਰ ਦੀ ਦੇ ਦਈਏ।
ਪਝੱਤਰ ਦੀ।
ਹਾਂਜੀ, ਇੱਕ ਹਜ਼ਾਰ ਹੋਰ ਛੱਡ, ਢੁੱਕੀ ਝੋਟੀ ਦਊ ਨਾ ਕੋ ਮੂੰਹੋਂ ਚਾਰ ਦੰਦ, ਚੁਹੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ, ਲਓ। ਨਹੀਂ, ਬਿਲਕੁਲ ਬਿਲਕੁਲ
ਹੁਣ ਮੇਰਾ ਵੀਰ ਬਹੁਤਾ ਨਾ ਕੋ ਕਵੇ, ਪਰ ਝੋਟੀ ਵੇਖ ਲਓ।
ਠੀਕ ਹੈ। ਲਓ ਭਾਜੀ, ਚੁਹੱਤਰ ਹਜ਼ਾਰ ਦੀ ਗੱਭਣ ਤਿਆਰ ਝੋਟੀ, ਮੂੰਹੋਂ ਵੀ ਚਾਰ ਦੰਦ ਜੇ, ਬਿਲਕੁਲ ਜਵਾਨ ਝੋਟੀ ਆ ਤੇ ਫੇਸ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ,
ਤੇ ਆਜੋ ਬਾਈ ਤੀਜੇ ਨੰਬਰ ਤੇ।
ਆ ਵੀ ਝੋਟੀ ਚੌਗੀ ਏ।
ਅੱਛਾ ਜੀ,
ਹਾਂਜੀ,
ਲਓ ਜੀ, ਚਾਰ ਦੰਦ ਆ ਗਈ ਇਹ ਵੀ ਝੋਟੀ।
ਧਿਆਨ ਧਿਆਨ ਧਿਆਨ।
ਇਹ ਭਾਜੀ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰ ਜੀ ਆਹ ਅੱਠ ਤੋਂ ਦਸ ਦਿਨ ਹੋ ਗਏ ਜੇ ਹਾਲੇ ਬੱਚਾ,
ਲਓ ਜੀ, ਅੱਠ ਤੋਂ ਦਸ ਦਿਨ। ਤੇ ਕਿੰਨਾ ਦੁੱਧ ਤਿਆਰ ਹੈ ਕੋ?
ਦਸ ਕਿਲੋ ਕੰਡੇ ਵਾਲਾ ਦੁੱਧ ਹੋਊਗਾ।
ਲਓ ਜੀ, ਦਸ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਹੀ ਇੱਕੋ ਤਿਆਰ ਆ ਤੇ ਕੱਦ ਵਜਨ ਦੀ ਵੀ ਬਹੁਤ ਚੰਗੀ ਆ ਗਈ, ਜੈਡ ਬਲੈਕ ਆ ਪਿਓਰ। ਕਰੋ ਜੀ ਚੈੱਕ ਜੀ। ਤੇ ਚੱਲਾਂ ਕਿੱਦਾਂ ਦੀਆਂ ਸਫਾਈਆਂ ਇਹਦੀਆਂ ਵੀ ਬਹੁਤ ਹੀ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਬੱਚਾ ਲਾ ਦਈਏ ਮਾੜਾ ਵੀਰ ਜੀ ਨੂੰ।
ਲਾਓ ਲਾਓ ਲਾਓ।
ਆਹੋ, ਮੈਂ ਥਣ ਥੁਣ ਜਿਹੜਾ ਦਿਖਾ ਦਈਏ ਤੇ ਬਾਕੀ ਟਾਈਮ ਨੂੰ ਵੇਖ ਲਓ, ਕੋਈ ਇੱਕ ਮਿੰਟ ਦਾ ਟਾਈਮ ਨਹੀਂ ਝੋਟੀ ਨੂੰ। ਤੇ ਸਵੇਰੇ ਸਾਢੇ ਪੰਜ ਦੀ ਚਵਾਈ ਤੇ ਆ ਵੇਖ ਲਓ ਤਿੰਨ ਹਲੇ ਨਹੀਂ ਵੱਜੇ, ਦੋ ਤਰਵੰਜਾ ਹੋਏ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਟਾਈਮੋ ਟਾਈਮ ਚਵਾ ਲਏ ਸਾਡੇ ਕੋਲ, ਕੋਈ video ਦੇ ਵੀ ਚਵਾ ਲਏ।
ਅੱਛਾ ਜੀ।
ਦਸ ਕਿਲੋ ਦੁੱਧ ਤੇ ਨੌ ਦੀ ਗਰੰਟੀ ਜਿਹਨੇ ਇਸ ਤਰ੍ਹਾਂ ਖੜਨੀ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਚੋਣ ਚਾਣ ਬਹੁਤ ਚੰਗੀ ਆ।
ਖੜੀ ਜਗੀ।
ਲਓ ਜੀ, ਦਸ ਲੀਟਰ ਆ, ਬਾਕੀ ਨੌ ਦੀ ਬਾਈ ਕਹਿੰਦਾ ਕਿ ਫੁੱਲ ਗਰੰਟੀ ਆ ਇਸ ਟਾਈਮ।
ਐਸ ਨੂੰ ਵੀਰ ਜੀ ਆ ਜਾਓ। ਐ ਮਾਰ। ਬਾਕੀ ਜਿੰਨਾ ਚੱਡਾ ਪਛਾਣ ਨੂੰ ਉਨਾ ਹੀ ਗਾਂ ਨੂੰ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ ਵਾਲੀ ਬੜੀ ਹੈ ਤੇ ਸੀਲ ਠੰਡੀ ਹੈ, ਮੰਨ ਲਓ ਇਹ ਲੱਤ ਲੁੱਤ ਨਹੀਂ ਮਾਰਦੀ।
ਇਹ ਜਵਾਕ ਹੀ ਜੇ ਪਿੱਛੇ ਕੱਟਾ?
ਇਹ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ।
ਤੇ ਵੱਡੀ ਹੈ ਝੋਟੀ, ਕੋਈ ਨਿੱਕੀ ਨਾ ਸਮਝੇ ਮੰਨ ਲਓ ਵੀ। ਹਾਂ, ਕੱਦ ਵਾਲੀ ਆ।
ਹਾਂਜੀ ਹਾਂਜੀ
ਮੈਂ ਮਾੜੀਆਂ ਧਾਰਾਂ ਧੁਰਾਂ ਮਰਾਈਆਂ ਨੇ ਕਿਸੇ ਵੇਲੇ, ਕੋਈ ਨਹੀਂ ਵੀ ਤੇ ਮੰਨ ਲਓ ਵੇਖ ਤੇ ਲੈਂਦਾ ਨਾ ਵੀ ਸੀਲ ਠੰਡੀ ਆ।
ਹਾਂਜੀ ਹਾਂਜੀ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਇਹ ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਵੀਰ ਜੀ ਬਾਰਾਂ ਕਿਲੋ ਝੋਟੀ ਨੇ ਬੜੇ ਆਰਾਮ ਨਾਲ ਦੇਣਾ ਤੇ ਦੁੱਧ ਵਾਲੀ ਬੜੀ ਆ, ਬੈ ਬਰੀਕ ਪਿੰਡੇ ਦੀ ਝੋਟੀ ਆ।
ਠੀਕ ਹੈ, ਲਓ ਜੀ। ਠੀਕ ਹੈ, ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਹਾਂਜੀ, ਹੁਣ ਦੁੱਧ ਇੰਨਾ ਮੰਨ ਲਓ ਮਿਲ ਲਏ ਸਾਡੇ ਕੋਲ, ਜਿਹੜਾ ਮਰਜ਼ੀ ਕਹਿਣ ਵਾਲਾ ਨਾ ਹੋਊਗਾ, ਮਿਲਣ ਵਾਲਾ ਹੋਊਗਾ।
ਅੱਛਾ ਜੀ।
ਹਾਂਜੀ, ਨੌ ਦਸ ਕਿਲੋ ਦੁੱਧ ਖੁੱਲਾ ਡੁੱਲਾ।
ਠੀਕ ਹੈ, ਠੀਕ ਹੈ ਜੀ।
ਆ ਗਈ ਜ਼ਿਆਦਾ। ਵੇਖੋ ਥਣ
ਠੀਕ ਹੈ, ਲਓ ਜੀ, ਪਸਮਾ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ।
ਧਾਰਾਂ ਮਾਰ ਕੇ ਥੋੜੀ ਕੈਮਰੇ ਕੋਲ ਡਰਦੀ ਆ।
ਹੂੰ, ਕੋਈ ਨਹੀਂ,
ਧਾਰ ਦੇ ਦੂਰ ਦਾ
ਕਰਦੀ।
ਲਓ ਜੀ, ਥੋੜਾ ਜਿਹਾ ਸਾਡੇ ਕੋਲੋਂ ਡਰਦੀ, ਬਾਕੀ ਚਵਾਈ ਤੁਸੀਂ ਚੈੱਕ ਕਰ ਸਕਦੇ, ਆਵਾਜ਼ ਵੇਖੋ ਕਿੱਥੋਂ ਤੱਕ ਆ ਰਹੀ ਆ, ਤੇ ਬਿਲਕੁਲ ਜਿਹੜੀ ਨਰਮ ਚਵਾਈ ਆ।
ਬੜੀ ਚਵਾਈ ਝੋਟੀ ਨੂੰ ਲੱਗੀ ਆ। ਵੇਖੋ ਚੋਣ ਕੋਈ ਭੂਰ ਨਹੀਂ ਛੱਟਾ ਨਹੀਂ, ਬਹੁਤ ਸਾਫ ਆ।
ਠੀਕ ਹੈ ਜੀ।
ਅਗਲੇ ਨੂੰ ਮਾਰ
ਲਓ ਜੀ, ਆਹ ਅਗਲੇ ਥਣਾਂ ਦੀ ਚਵਾਈ ਹੈ, ਤੁਸੀਂ ਚੈੱਕ ਕਰ ਸਕਦੇ ਜੇ, ਇਹ ਵੀ ਬਿਲਕੁਲ ਜਿਹੜੀ ਨਰਮ ਚਵਾਈ ਆ। ਠੀਕ
ਠੰਡੀ ਬੜੀ ਆ।
ਠੀਕ ਵੀਰ ਜੀ, ਠੀਕ ਜੀ।
ਠੀਕ ਜੀ ਭਾਜੀ, ਠੀਕ ਹੈ।
ਤੋਰ ਦਈਏ ਫੇਰ ਕਰਾਂ,
ਤੋਰ ਦਿਓ ਭਾਜੀ।
ਤੋਰ ਦੋ, ਤੋਰ ਦੋ।
ਤੋਰ ਦੇ ਕਰਾਂ ਫੇਰ, ਭਾਵੇਂ ਨਿਆਣਾ ਸਿਆਣਾ ਜਿਹੜਾ ਮਰਜ਼ੀ ਹੋਵੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਰ ਇੱਕ ਵਾਰ ਤੁਹਾਨੂੰ ਚੈੱਕ ਕਰਾਉਂਦੇ ਆਪਾਂ। ਤੇ ਥਣ ਪਸਮ ਕੇ ਬਹੁਤ ਹੀ ਚੰਗਾ ਕੱਢਿਆ, ਵੇਖੋ ਕੱਲਾ ਕੱਲਾ ਥਣ ਆ।
ਘੁਮਾ ਲਓ।
ਤੇ ਬਾਕੀ ਚੱਡੇ ਦੀਆਂ ਵੀ ਸਫਾਈਆਂ ਵੱਲੋਂ ਬਹੁਤ ਜ਼ਿਆਦਾ ਚੰਗੀ ਆ ਗਈ। ਤੇ ਜਿਹੜਾ ਕੋਈ ਭਰਾ ਸਾਂਭਣ ਵਾਲਾ ਲੈ ਜਾਊ ਤੇ ਦੁੱਧ ਬਾਰਾਂ ਲੀਟਰ ਪਾਈ ਕਹਿੰਦਾ ਕਿ ਆਰਾਮ ਨਾਲ ਕੱਢੀ ਜਾਣਾ ਵਾ।
ਦਸ ਕਿਲੋ ਹੁਣ ਮਿਣ ਕੇ ਤਸੱਲੀ ਕਰ ਲਿਆ ਆਪਣੀ ਕੋਈ ਜਿੱਦਾਂ ਮਰਜ਼ੀ।
ਠੀਕ ਹੈ ਜੀ। ਲਓ ਜੀ, ਦਸ ਲੀਟਰ ਜਿਹੜਾ ਇਸ ਤਰ੍ਹਾਂ ਬਿਲਕੁਲ ਰੈਡੀ ਆ ਤੇ ਮੇਲ ਕਾਫ ਜਿਹਦੇ ਪਿੱਛੇ।
ਹਾਂਜੀ,
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ ਆ। ਝੋਟੀ ਦੇ ਵੀਰ ਜੀ ਲੱਖੋਂ ਬਾਹਰ ਵੀ ਆ ਵਿਕ ਜਾਂਦੀ, ਤੇ ਚੰਗੀ ਕੱਟੀ ਆ, ਪਹਿਲਾ ਸੂਆ ਦੰਦਾਂ 'ਚ ਆ, ਤੇ ਬਿਲਕੁਲ ਜਾਇਜ਼ ਹਾਂ ਨਾ ਦੇ ਦਈਏ ਆਪਾਂ ਪਚਾਨਵੇਂ ਹਜ਼ਾਰ ਦੀ,
ਹਾਂਜੀ ਹਾਂਜੀ ਹਾਂਜੀ। ਹੋਰ ਛੱਡ ਦਿਓ ਥੋੜੇ ਬਹੁਤੇ।
ਇੱਕ ਹਜ਼ਾਰ ਹੋਰ ਛੱਡ ਦਾਂਗੇ।
ਚੁਰਾਨਵੇਂ ਦੀ।
ਹਾਂ,
ਠੀਕ ਹੈ। ਲਓ ਬਾਈ ਜੀ, ਚੁਰਾਨਵੇਂ ਹਜ਼ਾਰ ਦੀ ਤੇ ਬਿਲਕੁਲ ਹੀ ਤਰਿਆਨਵੇਂ ਦੀ।
ਇੱਕ ਹੀ ਹੋਰ ਛੱਡ ਦਾਂਗੇ, ਤਰਿਆਨਵੇਂ ਦੇ ਹਾਂ ਨਾ ਦੇ ਦਾਂਗੇ। ਜਿੰਨੇ ਟਾਈਮ ਮਰਜ਼ੀ ਭਾਵੇਂ ਤੁਹਾਡੇ ਕੋਲ ਚਵਾਲੇ ਵੀਡੀਓ ਕਾਲ ਤੇ ਭਾਵੇਂ ਆਣ ਕੇ ਚੋਲੇ, ਜੋ ਦੱਸਾਂਗੇ ਉਹੀ ਹੋਏਗਾ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਠੰਡੀ ਧੀਰੀ ਆ, ਕੋਈ ਲਾਮੇ ਵਾਲੀ ਗੱਲ ਨਹੀਂ ਹੈਗੀ, ਜਿੱਦਾਂ ਮਰਜ਼ੀ ਤਸੱਲੀ ਕਰ ਲੇ।
ਲਓ ਜੀ, ਤਰਿਆਨਵੇਂ ਹਜ਼ਾਰ ਦੀ।
ਤੇ ਹੁਣ ਆ ਇੱਕ ਗਾਂ ਜੇ ਟੁੱਕੀ ਜੇ ਬੈੜ,
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਗੱਭਣ ਤਿਆਰ ਆ। ਇਹ ਕਿੰਨਵਾਂ ਸੂਆ ਸੂ ਭਾਜੀ?
ਇਹ ਦੂਜੇ ਸੂਣੀ ਜੇ, ਥਣ ਥੁਣ ਬੜਾ ਚੰਗਾ ਲੱਗਾ ਜੇ, ਤੇ ਹਲੇ ਲੈ ਹੀ ਜਾਣਾ ਨੇ ਮੇਰੇ ਹਿਸਾਬ ਨਾਲ ਹਫ਼ਤਾ ਕੁ ਪੰਜ ਚਾਰ ਦਿਨ ਲੈ ਜੂਗੀ।
ਕਿੰਨਾ?
ਬਾਕੀ ਬਣੂ ਬਣੂ ਬਹੁਤ ਆ।
ਠੀਕ ਹੈ ਠੀਕ ਹੈ। ਇਹ ਕਿੰਨਾ ਕੁ ਕੱਢਿਆ ਦੁੱਧ ਨੇ ਪਹਿਲਾਂ ਨੇ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਤੇਰਾਂ ਚੌਦਾਂ ਕਿਲੋ ਕੱਢਿਆ ਪਹਿਲੇ ਸੂਏ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਲਓ ਜੀ, ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਕੱਢਿਆ ਵਾ ਤੇ ਥਣ ਭਾਂਡਾ ਚੰਗਾ ਜੇ, ਢਿੱਲਾ ਢੁੱਲਾ ਵੀ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਜਿਹੜਾ ਹਵਾਨਾ ਕਰਮ ਵਾਲੀ ਚੰਗਾ ਕੱਢ ਜੂਗੀ। ਤੇ ਥਣ ਵੀ ਕੱਲਾ ਕੱਲਾ ਲੱਗਾ ਵਾ ਤੇ ਨਾਲਾਂ ਨੂਲਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ।
ਥੱਲੇ ਨਹੀਂ ਹੁੰਦਾ,
ਬਾਕੀ ਹੈ ਵੀ ਕ੍ਰਾਸ ਦੇ ਵਿੱਚ ਆ ਤੇ ਚਲੋ ਫੈਟ ਕੁਆਲਿਟੀ ਵੀ ਚੰਗੀ।
ਠੰਡੀ ਠੰਡੀ ਬੜੀ ਆ। ਆ ਵੇਖੋ, ਇੱਧਰ ਵੇਖੋ, ਥਣ ਵੇਖੋ ਕਿੱਡਾ ਚੰਗਾ ਲੱਗਾ, ਜਿੱਧਰ ਦੀ ਮਰਜ਼ੀ ਬਹਿ ਜਾਓ ਭਾਵੇਂ।
ਠੀਕ ਹੈ ਠੀਕ ਹੈ ਜੀ। ਲਓ ਜੀ ਬਾਕੀ ਠੀਕ ਹੈ ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੀ ਬਹੁਤ ਆ ਵੈੜ ਦੇ ਵਿੱਚ।
ਹਾਂਜੀ, ਹਾਂ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਾਂਗੇ, ਪੰਜਾਹ ਹੀ ਦੇ ਦਈਏ,
ਇਹਦਾ ਮੁੱਲ ਭਾਜੀ ਫਿਰ? ਹੋਰ ਛੱਡ ਦਈਏ ਥੋੜੇ ਜਿਹੇ,
ਦੋ ਛੱਡ ਦਈਏ ਕਿ ਹੋਰ ਛਡਾਉਣੇ ਜੀ ਦੱਸੋ?
ਖੁੱਲਾ ਕਰ ਦਈਏ ਮੈਂ ਪੰਜ ਛੱਡੀਏ ਉਹਦਾ
ਪੰਜ ਹੀ ਛੱਡ ਦਈਏ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੁਤਾਲੀ ਚੋਂ ਛੋੜ ਹੀ ਕਰਾਂਗੇ ਹੁਣ।
ਚੁਤਾਲੀ ਦੀ। ਠੀਕ ਆ। ਲਓ ਭਾਜੀ, ਚੁਤਾਲੀ ਹਜ਼ਾਰ ਦੀ ਬਿਲਕੁਲ ਤਿਆਰ ਆ।
ਹਾਂਜੀ, ਬਾਕੀ ਜਿੱਦਾਂ ਮਰਜ਼ੀ ਆ ਵੇਖੋ, ਸਾਈਡਾਂ ਤੋਂ ਵੀ ਥਣ ਥੁਣ ਦਿਖਾ ਦਿਓ। ਇੱਧਰ ਵੇਖੋ, ਥਣ ਐ ਮੱਝਾਂ ਵਾਲਾ ਲੱਗਾ ਆ।
ਤੇ ਅਗਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਥਾਣਾ ਦਾ ਸਾਈਜ਼ ਗੈਪ ਤੇ ਐਨ ਮੁੱਠੀ ਵਾਲਾ ਥਣ ਲੱਗਾ ਵਾ ਤੇ ਗੁਲਾਬੀ ਥਣ ਆ ਗਿਆ ਤੇ ਬਿਲਕੁਲ ਜਿਹੜਾ ਨਾਰਮਲ ਬਾਈ ਨੇ ਰੇਟ ਕਰਤਾ ਵਾ।
ਹਾਂਜੀ, ਤੇ ਠੰਡੀ ਧੀਰੀ ਬੜੀ ਆ, ਠੰਡੀ ਤੇ ਇੰਨੀ ਹੈ ਵੀ ਗੱਲ ਹੀ ਛੱਡ ਦੋ।
ਠੀਕ ਹੈ ਠੀਕ ਹੈ ਜੀ। ਠੀਕ ਹੈ। ਲਓ ਜੀ, ਸੀਲ
ਤੇ ਬਾਕੀ ਬਣੋ ਵੀ ਬੜੀ ਚੱਡਾ ਐ ਰਬੜ ਵਰਗਾ ਆ।
ਠੀਕ ਹੈ ਜੀ, ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਚੱਡੇ ਤੇ, ਤੇ ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਹੀ ਚੰਗੇ ਆ।
ਬਾਕੀ ਮੇਰਾ ਵੀਰ ਬੇਨਤੀ ਇਹੋ ਹੀ ਆ ਕਿ ਚੋ ਚਵਾ ਕੇ ਝੋਟੀ ਚਲੋ ਇੱਕੋ ਹੀ ਸੂਈ ਆ ਆਪਣੇ ਕੋਲ, ਤੇ ਤਸੱਲੀ ਕਰਕੇ ਖੜਨ, ਗੱਭਣ ਜਿਹੜਾ ਪਾਸ ਕਰਕੇ ਖੜੇ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, video ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ।